ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਲਾਲੀ ਤਰਨਤਾਰਨ ਤੋਂ ਹਾਜ਼ਰ ਹਾਂ ਜੀ ਇੱਕ ਹੋਰ ਵੀਡੀਓ ਲੈ ਕੇ। ਮੇਰੇ ਨਾਲ ਹੈ ਬਾਬਾ ਦੀਪ ਸਿੰਘ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸਾਧ ਸੰਗਤ ਜੀ, ਅੱਜ ਆਪਾਂ ਗੱਲ ਕਰਨੀ ਹੈ ਤੁਹਾਡੇ ਨਾਲ, ਇੱਕ ਹੋਰ ਵੀਡੀਓ ਆਪਾਂ ਜਾਰੀ ਕਰਨ ਲੱਗੇ ਆ, ਨਾਲ ਆਪਣੇ ਆ ਲਾਲੀ ਭਾਊ। ਤੇ ਭਾਊ ਸਾਹਿਬ, ਪਹਿਲਾਂ ਬੋਲੋ, ਕੀ ਕਹਿਣਾ ਚਾਹੁੰਦੇ ਸੰਗਤ ਨੂੰ?
ਹਾਂਜੀ ਮਿੱਤਰ ਪਿਆਰਿਓ, ਅਗਰ ਤੁਸੀਂ ਵੀਡੀਓ ਦੇਖਣੀ ਚਾਲੂ ਕਰਤੀ ਆ ਤੇ ਆਪਣਾ ਫਰਜ਼ ਸਮਝ ਕੇ ਇਹਨੂੰ ਲਾਈਕ ਵੀ ਕਰਨਾ, ਇਹਨੂੰ ਸ਼ੇਅਰ ਵੀ ਕਰਨਾ। ਗੱਲ ਇਹੋ ਮਿੱਤਰੋ, ਕਿਉਂਕਿ ਆਪਾਂ ਗੱਲ ਕਰਨੀ ਆ ਸੱਚ ਦੇ ਹੱਕ ਦੀ।
ਹੂੰ
ਜਿਹੜੀ ਗੱਲ ਕਰਾਂਗੇ, ਮੈਨੂੰ ਇੰਨਾ ਜ਼ਰੂਰ ਪਤਾ ਬਾਬਾ, ਲੋਕਾਂ ਦੇ ਪਿਛਵਾੜੇ 'ਚ ਕਈਆਂ ਦੇ ਅੱਗ ਵੀ ਲੱਗਣੀ ਆ।
ਹੂੰ ਲੱਗਦੀ ਰਹਿਣ ਦੇ,
ਸੋ ਲੱਗੇ ਅੱਗ ਲੱਗੇ, ਜੋ ਮਰਜ਼ੀ ਹੋ ਜੇ, ਜਿਹੜਾ ਸੱਚ ਅਸੀਂ ਬੋਲਣਾ ਬੋਲ ਕੇ ਹੀ ਰਹਿਣਾ ਆ।
ਹਟਣਾ। ਹੂੰ
ਗੱਲ ਕਰਾਂਗੇ ਗੁਰਦਾਸ ਮਾਨ ਦੀ, ਭਾਊ ਗੁਰਦਾਸ ਮਾਨ ਦੀ, ਆਪਣੇ ਪੰਜਾਬ ਦਾ ਬਾਬਾ ਜੀ ਉਹ ਪੁੱਤ ਆ।
ਆਹੋ, ਪੰਜਾਬ ਦਾ ਪੁੱਤਰ ਆ ਗਿਆ, ਕੋਈ ਗੱਲ ਝੂਠ ਥੋੜੀ, ਸੱਚੀ ਗੱਲ ਆ।
ਇਹ ਦੋ ਗੱਲਾਂ ਕਰਕੇ ਗੁਰਦਾਸ ਮਾਨ ਨੂੰ ਜਿਹੜਾ ਲੋਕਾਂ ਨੇ ਨੀਵਾਂ ਸੁੱਟਿਆ। ਨੰਬਰ ਇੱਕ, ਜਿਹੜੀ ਉਹਨੇ ਕਹਿ ਤਾ ਬੱਤੀ ਬਣਾ ਕੇ ਦੇ ਦੂੰਗਾ, ਇੱਕ ਨੰਬਰ।
ਹੂੰ ਹੂੰ ਹੂੰ
ਇੱਕ ਨੰਬਰ ਹੋਰ ਜਿਹੜਾ ਉਹਨੇ ਆ ਪੰਜਾਬੀ ਭਾਸ਼ਾ ਤੇ ਹਿੰਦੀ ਭਾਸ਼ਾ ਨੂੰ ਕਿਹਾ ਵੀ ਇਹ ਜਿਹੜੀ ਆ ਮਾਸੀ ਆ ਤੁਹਾਡੀ, ਹਿੰਦੀ ਤੁਹਾਡੀ ਸਾਡੀ ਮਾਸੀ ਆ।
ਹਿੰਦੀ ਆ ਮਾਸੀ।
ਸਭ ਤੋਂ ਪਹਿਲੀ ਗੱਲ ਆ ਵੀ ਚਲੋ ਜੇ ਇੱਕ ਬੰਦੇ ਨੇ ਇੰਨੀ ਉਮਰ ਪੰਜਾਬੀ ਲਈ ਗਾਲੀ ਆ, ਆਪਣਾ ਨਾਮ ਰੋਸ਼ਨ ਕੀਤਾ, ਜੇ ਉਹਨੇ ਬੱਤੀ ਦਾ ਕਹਿ ਹੀ ਦਿੱਤਾ ਤੇ ਕਿਹਾ ਕਿਹਨੂੰ ਆ?
ਹੂੰ ਹਾਂ,
ਕੀ ਲੋੜ ਪਈ ਸੀ ਜਿਹੜਾ ਨੌਜਵਾਨ ਥੱਲੇ ਬੈਠਾ ਗੁਰਦਾਸ ਮਾਨ ਨੂੰ ਗਦਾਰ ਕਹਿ ਕਹਿਣ ਲਈ ਕੀ ਨੌਬਤ ਪੈ ਗਈ ਸੀ? ਆ
ਤਖਤੀ ਬਣਾ ਕੇ ਨਾ, ਤਖਤੀ ਬਣਾ ਕੇ ਮੈਂ ਤੁਹਾਨੂੰ ਦੱਸਦਾ ਆ, ਐਡੀ ਤਖਤੀ ਉੱਤੇ ਲਿਖ ਕੇ ਨਾ ਗਦਾਰ ਗਦਾਰ, ਤੇ ਉਹਦੇ ਸ਼ੋਅ ਦੇ ਵਿੱਚ ਜਾ ਕੇ ਹੁੱਲੜਬਾਜ਼ੀ ਕੀਤੀ ਆ ਤੇ ਮੁਰਦਾਬਾਦ ਮੁਰਦਾਬਾਦ ਕੀਤੀ ਆ।
ਹਾਂ,
ਤੇ ਇਹਨਾਂ ਨੀ ਪਤਾ ਵੀ ਉਹ ਜਿਹੜਾ ਗੁਰਦਾਸ ਮਾਨ ਉਹ ਬੰਗਾਲ ਚੋਂ ਆਇਆ ਸੀ ਕੋਈ, ਉਹ ਵੀ ਸਾਡਾ ਆਪਣਾ ਪੰਜਾਬੀ ਭਰਾ ਆ।
ਉਹ ਵੀ ਤੇ ਪੰਜਾਬੀ ਸੀ।
ਤੇ ਹੁਣ ਗੱਲਾਂ ਲੋਕੀ ਕਰਦੇ ਆ, ਉਹ ਪੰਜਾਬੀ ਦਾ ਖਾ ਕੇ ਮੁੱਕਰ ਗਿਆ ਜੀ, ਉਹ ਕਰਕੇ ਮੁੱਕਰ ਗਿਆ ਜੀ। ਮੰਨ ਲਓ ਆਪਾਂ ਪੰਜਾਬੀ ਭਰਾ ਆ ਤੇ ਉਹ ਵੀ ਆਪਣਾ ਪੰਜਾਬੀ ਭਰਾ ਆ, ਤੇ ਪੰਜਾਬੀ ਪੰਜਾਬੀ ਇੱਕ ਦੂਜੇ ਦੀ ਪੱਗ ਲਾਵੇ, ਪੰਜਾਬੀ ਪੰਜਾਬੀ ਇੱਕ ਦੂਜੇ ਦੇ ਸ਼ੋਅ ਦੇ ਵਿੱਚ ਜਾ ਕੇ ਹੁੱਲੜਬਾਜ਼ੀ ਕਰੇ, ਤੇ ਫਿਰ ਗੱਲ ਚੰਗੀ ਤਾਂ ਨਹੀਂ ਨਾ ਇਹ ਗੱਲ ਹੈਗੀ।
ਨਹੀਂ, ਗੱਲ ਇਹ ਆ ਨਾ ਬਾਬਾ ਜੀ, ਪਤਾ ਕੀ ਚੱਕਰ ਆ, ਉਹ ਪੰਜਾਬੀ ਆ, ਜਿੱਦਾਂ ਮਰਜ਼ੀ ਆ ਨਾ ਉੱਚੀ ਉੱਚ ਲੈਵਲ ਤੇ ਬੰਦਾ, ਜਦੋਂ ਭਾਈ ਜੀ ਸਾਨੂੰ ਕੋਈ ਗਦਾਰ ਆਖੂਗਾ, ਵਾਰ-ਵਾਰ ਆਖੂਗਾ, ਤੇ ਉਹਦੀ ਕੀ ਮਜਾਲ ਸਾਨੂੰ ਗਦਾਰ ਕਹਿਣ ਦੀ।
ਹਾਂ ਹਾਂ ਹੂੰ ਹਾਂ
ਗਾੜੀਆਂ ਫਿਰ ਬੱਤੀ ਬਣਾ ਕੇ। ਗੱਲ ਇੱਕ ਹੋਰ ਵੀ ਆ, ਜਿਨ੍ਹਾਂ ਨੂੰ ਨਹੀਂ ਪਤਾ, ਬੱਤੀ ਬਣਾ ਕੇ ਪਹਿਲਾਂ ਜਨਾਨੀਆਂ ਜਿਹਨੇ ਆਪਣੇ ਛੋਟੇ ਬੱਚਿਆਂ ਨੂੰ ਇਦਾਂ ਕਰਦੀਆਂ ਹੁੰਦੀਆਂ, ਜਿਨ੍ਹਾਂ ਦੇ ਚਮੂਨੇ ਲੜਦੇ ਹੋਣ, ਤੇ ਹੁਣ ਚਮੂਨੇ ਜਿਹੜੇ ਆ ਇਹ ਭੇਡਾਂ ਨੂੰ ਲੜਨੇ ਆ।
ਹੂੰ <laughs> ਆ
ਨੰਬਰ ਦੋ ਤੇ ਗੱਲ ਇਹੋ ਜੀ, ਇਹਨੇ ਹਿੰਦੀ ਨੂੰ ਮਾਸੀ ਕਹਿ ਦਿੱਤਾ।
ਹਾਂ,
ਮਾਸੀ ਆ ਸਾਡੀ, ਇਹ 'ਚ ਕਾਹਤੋਂ ਮੁੱਕਰਨਾ ਸੀ ਅਸੀਂ?
ਉਰਦੂ ਵੀ ਮਾਸੀ ਆ।
ਸਾਹ ਭਾਸ਼ਾ ਤੇ ਬਾਬਾ ਜੀ ਸਾਰੀਆਂ ਸਿੱਖਣੀਆਂ ਚਾਹੀਦੀਆਂ।
ਇਹ ਗੱਲ ਠੀਕ ਆ, ਭਾਸ਼ਾ ਸਾਨੂੰ ਸਿੱਖਣੀ ਚਾਹੀਦੀ। ਮੈਂ ਆਪਣੀ ਪਹਿਲੀ ਵੀਡੀਓ ਵਿੱਚ ਵੀ ਗੱਲ ਇਹੋ ਕੀਤੀ ਆ ਵੀ ਜੇ ਆਪਾਂ ਤਾਮਿਲਨਾਡੂ ਕਰਨਾਟਕਾ ਵੱਲ ਗਏ ਆ, ਉੱਥੇ ਅਸੀਂ ਪੰਜਾਬੀ ਉਹਨਾਂ ਦੇ ਨਾਲ ਬੋਲਾਂਗੇ ਤਾਂ ਸਾ ਉਹਨੂੰ ਸਮਝ ਪਊਗੀ ਸਾਡੀ ਗੱਲ ਦੀ, ਜਾਂ ਉਹਦੇ ਨਾਲ ਅਸੀਂ ਇੰਗਲਿਸ਼ ਬੋਲਾਂਗੇ ਜਾਂ ਹਿੰਦੀ ਬੋਲਾਂਗੇ, ਫਿਰ ਉਹਨੂੰ ਗੱਲ ਦੀ ਸਮਝ ਲੱਗਣੀ ਆ।
ਹੂੰ
ਹੁਣ ਜਿਹੜੇ ਪੰਜਾਬੀ ਬੰਦੇ ਆ, ਹਰ ਹਰੇਕ ਭਾਸ਼ਾ ਨੂੰ ਕੈਚ ਕਰਦੇ ਆ ਤੇ ਹਰੇਕ ਭਾਸ਼ਾ ਬੋਲਣ ਦੇ ਵਿੱਚ ਸਮਰੱਥ ਆ ਪੰਜਾਬੀ।
ਹੁਣ ਮੇਰੀ ਗੱਲ ਸੁਣੋ, ਚਲੋ ਜੇ ਉਹਨੇ ਮਾਸੀ ਕਹਿ ਤਾ ਤੇ ਤੁਸੀਂ ਮਾਸੀ ਬਣਾ ਲਈ, ਫਿਰ ਤੁਸੀਂ ਬਣਾ ਲਈ ਆ।
ਹੂੰ। ਆਹ ਤੁਸੀਂ ਬਣਾ ਲਈ
ਇੱਕ ਬੰਨੇ ਇਹਨਾਂ ਲੋਕਾਂ ਦੇ ਬੱਚੇ ਉਹ ਸਕੂਲਾਂ 'ਚ ਜਾਂਦੇ ਆ ਜਿੱਥੇ ਹਿੰਦੀ ਤੇ ਇੰਗਲਿਸ਼ ਆ ਬਾਬਾ।
ਹਾਂ ਬਸ
ਆਪਣੇ ਬੱਚਿਆਂ ਨੂੰ ਇਹ ਭੇਡਾਂ ਜਿਹੜੀਆਂ, ਕੁਝ ਭੇਡਾਂ ਜਿਹੜੇ ਗਲਤ ਬੋਲਣਗੇ ਸਾਨੂੰ, ਆਪਣੇ ਬੱਚੇ ਇਹਨਾਂ ਦੇ ਬਾਬਾ ਜੀ ਕਨਵੈਂਟ ਸਕੂਲਾਂ 'ਚ ਪੜ੍ਹਦੇ ਆ ਤੇ ਦੂਜਿਆਂ ਨੂੰ ਭੈਣ ਮੰਗਣੇ ਗਦਾਰ ਦੱਸਦੇ ਆਣ ਕੇ, ਤੇ ਫਿਰ ਅੱਗੋਂ ਬੱਤੀਆਂ ਹੀ ਬਣਨੀਆਂ,
ਹਾਂ ਪੜ੍ਹਦੇ ਆ, ਏਦਾਂ ਦੱਸਦੇ ਆ। ਮਤੀਆਂ ਮਾਨੀਆਂ ਜੀ, ਇਹੋ ਤਾਂ ਗੱਲ ਆ।
ਬੱਤੀਆਂ ਹੀ ਬਣਨੀਆਂ। ਤੁਸੀਂ ਦੱਸੋ, ਚਲੋ ਕਮੈਂਟ ਕਰਕੇ ਤੁਹਾਨੂੰ ਪੁੱਛ ਲੈਂਦੇ, ਬੱਤੀਆਂ ਹੀ ਬਣਾਓਗੇ ਜਦੋਂ ਤੁਹਾਨੂੰ ਕੋਈ ਗਦਾਰ ਕਹੂ?
ਆਹੋ ਹਾਂ
ਅੱਛਾ, ਫਿਰ ਇੱਕ ਮੈਂ ਹੋਰ ਵੀ ਗੱਲ ਗੁਰਦਾਸ ਮਾਨ ਦੀ ਬਾਬਾ ਜੀ ਇਹ ਵੀ ਸੁਣੀ ਆ ਵੀ ਇਹ ਕੇ ਪੀ ਐਸ ਗਿੱਲ ਦਾ ਚੇਲਾ,
ਹੂੰ ਹੂੰ ਚੇਲਾ ਚੂਲਾ ਕੋਈ ਨੀ ਗਾ, ਇਹ ਗੱਲ ਮੈਂ ਗੱਲ ਇਹ ਨਹੀਂ,
ਇਹ ਸਿੰਗਰ ਆ, ਇਹ ਉਹ ਜਿੱਥੇ ਹਰ ਥਾਂ ਜਾਣਾ ਪੈਂਦਾ ਬਾਬਾ।
ਮੈਂ ਤੁਹਾਨੂੰ ਦੱਸਦਾ ਆ, ਚੇਲਾ ਨੀ ਗਾ।
ਹਾਂ
ਉਹਨੇ ਗੁਰਦਾਸ ਮਾਨ ਨੇ ਸਪਸ਼ਟੀਕਰਨ ਇਹ ਦਿੱਤਾ ਆ ਵੀ ਜਦੋਂ ਸਾਡੀ ਫਿਲਮ ਰਿਲੀਜ਼ ਹੋਣ ਲੱਗੀ ਸੀ ਨਾ, ਤੇ ਪੁਲਿਸ ਦੇ ਵਿਰੁੱਧ ਜਾਰੀ ਫਿਲਮ ਜਾਂਦੀ ਸੀ, ਤੇ ਉਹ ਪੁਲਿਸ ਦੇ ਵਿਰੁੱਧ ਤਾਂ ਫਿਲਮ ਜਾਂਦੀ ਸੀ ਤੇ ਉਦੋਂ ਕੇ ਪੀ ਐਸ ਗਿੱਲ ਦਾ ਜ਼ੋਰ ਸੀ ਤੇ ਆਪਣੇ ਸ਼ਹੀਦ ਸਿੰਘ ਸੂਰਮੇ ਉਹਦੀਆਂ ਕਰਤੂਤਾਂ ਤੁਹਾਨੂੰ ਪਤਾ ਕਿੱਦਾਂ ਦੀਆਂ ਸੀ ਤੇ ਉਹਨੇ ਕਿੰਨੇ ਸੂਰਮੇ ਸ਼ਹੀਦ ਕੀਤੇ ਆ।
ਹੂੰ ਹੂੰ
ਤੇ ਜੇ ਇਹ ਗੁਰਦਾਸ ਮਾਨ ਅੜਿੰਗ ਪੜਿੰਗ ਤੜਿੰਗ ਕਰਦਾ ਤੇ ਇਹਨੂੰ ਵੀ ਉਹਨਾਂ ਨੇ ਸ਼ਹੀਦ ਕਰ ਦੇਣਾ, ਤਾਂ ਕਰਕੇ ਉਹਨਾਂ ਨੇ ਇਹ ਰੰਗ ਫੜ ਕੇ ਤੇ ਫਿਰ ਆਪਣਾ ਸਮਾਂ ਸੰਭਾਲਿਆ ਤੇ ਉਹਨਾਂ ਨੇ ਉਹਨੂੰ ਉਦਘਾਟਨ ਵਾਸਤੇ ਬੁਲਾਇਆ ਤੇ ਉਹਨੂੰ ਸਮਝਾਇਆ ਕਿ ਇਹ ਫਿਲਮ ਜਿਹੜੀ ਇਦਾਂ ਹੀ ਬਣੀ ਆ ਤੇ ਇਦਾਂ ਸ਼ੂਟ ਕਰਕੇ ਚਲਾਉਣੀ ਆ ਤੇ ਇਹਦੇ ਵਿੱਚ ਕੋਈ ਚੇਲੇਪਣ ਵਾਲੀ ਗੱਲ ਨਹੀਂ।
ਬਿਲਕੁਲ।
ਜੇ ਤੂੰ ਚੇਲੇਪਣ ਦੀ ਗੱਲ ਕਰਦੇ ਆ ਤੇ ਜੇ ਚੇਲੇਪਣ ਦੀ ਗੱਲ ਕਰਦੇ ਆ ਤਾਂ ਫਿਰ ਪੁਰਾਣੀ ਕੋਈ ਵੀਡੀਓ ਕੱਢ ਕੇ ਲਿਆਓ, ਸਾਨੂੰ ਵਿਖਾਓ ਫਿਰ ਕੀ ਸਬੂਤ ਆ ਵੀ ਉਹਨੇ ਪੰਜਾਬ ਦੇ ਨੌਜਵਾਨਾਂ ਦੇ ਵਾਸਤੇ ਕੋਈ ਮਾੜਾ ਚੰਗਾ ਕੰਮ ਕੀਤਾ। ਤੇ ਕੇ ਪੀ ਐਸ ਗਿੱਲ ਜਿਹੜਾ ਉਹ ਹੈਗਾ ਮਾੜਾ, ਉਹ ਹੈਗਾ ਦੁਸ਼ਟ ਤੇ ਸਦਾ ਦੁਸ਼ਟ ਰਵੇਗਾ, ਤੇ ਬੇਅੰਤਾ ਜਿਹੜਾ ਬੁੱਚੜਾ ਤੇ ਸਦਾ ਬੁੱਚੜ ਰਵੇਗਾ।
ਬਾਬਾ ਜੀ ਵੀਰ,
ਜਿੰਨਾ ਚਿਰ ਤੱਕ ਕੋਈ ਗੁਰਦਾਸ ਮਾਨ ਦੀ ਕੋਈ ਮਾੜੀ ਚੰਗੀ ਗੱਲ ਖਬਰ ਸਾਹਮਣੇ ਨਹੀਂ ਆਉਂਦੀ, ਓਨਾ ਚਿਰ ਤੱਕ ਅਸੀਂ ਨਹੀਂ ਮੰਨਾਂਗੇ ਤੇ ਨਾ ਉਹਨੂੰ ਕਵਾਂਗੇ।
ਸਭ ਤੋਂ ਜ਼ਿਆਦਾ ਪੰਜਾਬੀ ਪ੍ਰਮੋਟ ਕਰਨ ਵਾਲਾ ਗੁਰਦਾਸ ਮਾਨ ਆ। ਫਿਰ ਜੀ ਇੱਕ ਹੋਰ ਬਾਬਾ ਲਾਲਾ ਲਾਲਾ ਹੁਣ ਕੀ ਆ ਇਹ ਜੀ, ਇਹ ਨਕੋਦਰ ਜਿਹੜੀ ਇਹਦੇ ਨਾਲ ਵਿਵਾਦ ਲੜਦਾ ਵੀ ਇਹਨੇ ਜਿਹੜੀ ਪੰਜਾਬ ਦੀ ਜਨਸੰਖਿਆ ਆ ਨਾ ਉਹਨੂੰ ਕੀ ਨਾਲ ਇਹਦਾ ਡੇਰੇ ਵੱਲ ਭੇਜਿਆ।
ਹਾਂ ਹੂੰ ਹਾਂ
ਮੇਰੀ ਸੁਣੋ ਗੱਲ, ਪੰਜਾਬੀ ਫਿਲਮਾਂ ਬਣਦੀਆਂ ਰਹੀਆਂ, ਇਹ ਹਿੰਦੀ ਬਾਲੀਵੁੱਡ ਜਿਹੜੀਆਂ ਫਿਲਮਾਂ ਬਣਦੀਆਂ, ਤੁਹਾਡੇ ਨਿਆਣੇ ਵੇਖ ਕੇ ਗੁੰਡੇ ਬਣ ਗਏ ਆ, ਫਿਲਮਾਂ ਵੇਖ ਕੇ ਗੁੰਡੇ ਬਣ ਗਏ ਆ।
ਹੂੰ ਹਾਂ ਹਾਂ
ਠੀਕ ਹੈ, ਜੇ ਕੋਈ ਜਾਂਦਾ ਵਾ ਦਰ ਆਪਣਾ ਦਰਬਾਰ ਜਾਵੇ, ਗੁਰਦਾਸ ਮਾਨ ਨਾਲ ਤੁਹਾਡਾ ਕੀ ਲਿੰਕ ਆ?
ਹੂੰ ਹਾਂ
ਗੁਰਦਾਸ ਮਾਨ ਆਵਾਜ਼ਾਂ ਮਾਰਦਾ ਵੀ ਆ ਜਾਓ ਰਾਜ ਸਾਹਿਬ ਦੇ ਡੇਰੇ, ਜਾਣੇ ਤੇ ਅਸੀਂ ਆ।
ਨਾਲੇ ਯਾਰ ਯਾਰ ਨਾਲੇ ਮੇਰੀ ਇੱਕ ਗੱਲ ਸੁਣ ਵੀ ਜੇ ਗੁਰਦਾਸ ਮਾਨ ਨੇ ਗਲ ਦੇ ਵਿੱਚ ਗਾਤਰਾ ਪਾਇਆ ਹੋਵੇ, ਅੰਮ੍ਰਿਤ ਛਕਿਆ ਹੋਵੇ, ਤੇ ਜੇ ਇਹੋ ਜਿਹੀ ਜਗ੍ਹਾ ਤੇ ਜਾਵੇ ਤਾਂ ਫੇਰ ਤੇ ਆਪਾਂ ਉਹਦੇ ਗਲ ਸਾਫਾ ਪਾਈਏ। ਤੇ ਜਿੰਨਾ ਚਿਰ ਤੱਕ ਉਹ ਸਾਫਾ ਆਪਾਂ ਤਾਂ ਪਾ ਹੀ ਨਹੀਂ ਸਕਦੇ, ਉਹ ਮੋਨਾ ਘੋਨਾ ਉਹਦਾ ਕੰਮ।
ਆਹੋ,
ਨਾਲੇ ਯਾਰ ਸਿੰਗਰ ਦਾ ਜਿਹੜਾ ਸਿੰਗਰ ਬੰਦਾ ਨਾ, ਉਹ ਉਹਨੂੰ ਜਿਹੜਾ ਬੰਦਾ ਪੈਸੇ ਦਊਗਾ ਉਹਨੇ ਜਿੱਥੇ ਮਰਜ਼ੀ ਗਾਉਣਾ, ਭਾਵੇਂ ਕੋਈ ਮੋਟਰ ਤੇ ਸੱਦ ਲੈ ਯਾਰ।
ਮੋਟਰ ਤੇ ਸੱਦ ਲਏ।
ਗੱਲ ਤੇ ਹੁਣ ਤੂੰ ਸਿੰਗਰ ਆ, ਗੱਲ ਸਿੱਧੀ ਨਾਲ ਸੁਣ ਲਾ, ਹੁਣ ਤੂੰ ਸਿੰਗਰ ਆ, ਹੁਣ ਅਸੀਂ ਮੰਨ ਲਾ ਕਹਿੰਦੇ ਭਾਵੇਂ ਧਾਰਮਿਕ ਤੇ ਭਾਵੇਂ ਕੋਈ ਵੀ ਬੰਦਾ ਤੂੰ ਹੈਗਾ ਜਾਂ ਕੋਈ ਦੂਜੇ ਗਾਣੇ ਗਾਉਣ ਵਾਲਾ ਤੂੰ ਹੈਗਾ, ਅਸੀਂ ਤੈਨੂੰ ਪੈਸੇ ਦੇਵਾਂਗੇ ਤੇ ਤੂੰ ਗਾਉਣ ਵਾਸਤੇ ਗੱਡੀਆਂ ਕਰਕੇ ਆ ਨਹੀਂ ਜਾਣਾ।
ਹਾਂ
ਤੇ ਤੇਰਾ ਤੇ ਕੰਮ ਆ, ਤੇਰਾ ਕੰਮ ਆ ਵੀ ਪਰਫਾਰਮੈਂਸ ਕਰਨਾ, ਸਟੇਜਾਂ ਉੱਤੇ ਜਾ ਕੇ ਗਾਣੇ ਗਾਉਣੇ, ਤੇ ਤੇਰੀ ਰੋਟੀ ਆ।
ਬਿਲਕੁਲ ਬਿਲਕੁਲ ਬਿਲਕੁਲ।
ਇਹਦੇ ਵਿੱਚ ਇਹ ਨਹੀਂ ਗਾ ਵੀ ਇਹ ਆਪਣਾ ਪੰਜਾਬੀ ਭਰਾ ਆ ਤੇ ਇਹਨੂੰ ਆਪਾਂ ਦਬੋਚ ਲਈਏ, ਦੱਬ ਲਈਏ, ਕੱਟ ਲਈਏ, ਵੱਢ ਲਈਏ।
ਬਾਬਾ ਸੁਣਿਓ ਮੇਰੀ ਗੱਲ ਸਾਰੇ ਧਿਆਨ ਦੇ ਨਾਲ ਸੁਣਿਓ। ਭਾਈ, ਸਾਡੇ ਵੱਲੋਂ ਗੁਰਦਾਸ ਮਾਨ ਨੂੰ ਕਲੀਨ ਚਿੱਟ ਆ, ਠੀਕ ਆ।
ਆਹ ਸਾਡੇ ਵੱਲੋਂ ਕਲੀਨ ਚਿੱਟ ਆ ਬਈ।
ਸਾਡਾ ਉਹ ਵੱਡਾ ਭਰਾ ਆ, ਸਾਨੂੰ ਉਹਦਾ ਬੈਕਗਰਾਉਂਡ ਜਿਹੜਾ ਸਿਰਫ ਇੰਨਾ ਕੁ ਪਤਾ ਵੀ ਕੇ ਪੀ ਐਸ ਐਲ ਦਾ ਤੁਸੀਂ ਚੇਲਾ ਕਹਿੰਦੇ ਆ, ਠੀਕ।
ਹੂੰ
ਉਹਨੇ ਬਾਬੇ ਨੇ ਸਪਸ਼ਟ ਕਰਤਾ ਵੀ ਉਹ ਹਰੇਕ ਥਾਂ ਸਿੰਗਰ ਨੂੰ ਜਾਣਾ ਪੈਂਦਾ, ਉਹਨਾਂ ਦੀ ਰੋਜੀ ਰੋਟੀ ਆ।
ਆਹ
ਤੁਸੀਂ ਆਪਣੇ ਆਪ ਨੂੰ ਸੁਧਾਰੋ।
ਹੂੰ
ਜਿਹੜੇ ਡੇਰਿਆਂ ਹੋਰ ਤੇ ਲੋਕੀ ਜਾਂਦੇ ਆ ਨਾ, ਉਹਨਾਂ ਨੂੰ ਫੜੋ ਜਾ ਕੇ। ਇੱਕ ਬੰਦੇ ਦੇ ਵੈਰ ਨਹੀਂ ਪੈ ਜਾਈਦਾ ਹੁੰਦਾ। ਆਪਣਾ ਭਰਾ ਆ, ਚਲੋ ਜੇ ਕੋਈ ਗਲਤੀ ਹੋ ਗਈ ਉਹਨੇ ਮਾਫੀ ਮੰਗ ਲਈ, ਹੋਰ ਦੱਸੋ ਤੁਹਾਨੂੰ ਕੀ ਦੇਵੇ ਫਿਰ?
ਹਾਂ ਹੁਣ ਜਾਨ ਹੀ ਆ, ਜਾਨ ਲੈ ਲਓ ਜਾ ਕੇ ਫਿਰ ਉਹਦੀ ਜਾਨ ਲੈ ਲਓ, ਮਾਰ ਦੋ ਜਾ ਕੇ ਉਹਨੂੰ ਤਾਂ।
ਜਾਨ ਲੈ ਲਓ ਜਾ ਕੇ। ਪੰਥ ਦੇ ਵਿੱਚ ਕਿੰਨੇ ਗਦਾਰ ਆ, ਗੋਲਕ ਚੋਰ ਬੂਟੇ ਵਰਗੇ, ਮੰਡ ਵਰਗੇ, ਆ ਸ਼ਿਵ ਸੈਨਿਕ ਵਰਗੇ ਜਿਹੜੇ ਦੋ ਫਾੜ ਕਰ ਰਹੇ ਆ, ਉਹਨਾਂ ਨੂੰ ਜਾ ਕੇ ਫੜੋ। ਐਵੇਂ ਨਹੀਂ ਜਣੇ ਖਣੇ ਦੇ ਪਿੱਛੇ ਪੈ ਜਾਈਦਾ ਹੁੰਦਾ।
ਨਾਲੇ ਮੇਰੀ ਇੱਕ ਗੱਲ ਸੁਣੋ, ਚਿੱਟਾ ਪੰਜਾਬ ਦੇ ਵਿੱਚ ਸ਼ਰੇਆਮ ਵਿਕਣ ਡਿਆ ਆ, ਲੀਡਰਾਂ ਨੂੰ ਜਾ ਕੇ ਕਿਉਂ ਨਹੀਂ ਗਲੋਂ ਫੜਦੇ ਬਈ?
ਆਹ
ਲੀਡਰਾਂ ਨੂੰ ਫੜੋ ਜਾ ਕੇ, ਗੁਰਦਾਸ ਮਾਨ ਨੂੰ ਤੇ ਜਦੋਂ ਮਰਜ਼ੀ ਤੁਸੀਂ ਫੜ ਲੈਂਦੇ ਆ, ਤੇ ਲੀਡਰਾਂ ਨੂੰ ਜਾ ਕੇ ਫੜੋ ਜਾ ਕੇ। ਕਦੀ ਆਂਦੇ ਆ ਭਾਰਤ ਦਾ ਏਜੰਟ ਆ ਜੀ ਇਹ, ਇਹ ਉਹਦਾ ਏਜੰਟ ਆ ਜੀ, ਆਰ ਐਸ ਦਾ ਬੰਦਾ ਆ। ਉਹ ਜੇ ਆਰ ਐਸ ਦਾ ਬੰਦਾ ਆ ਤੇ ਅੱਜ ਤੱਕ ਉਹਨੇ ਫਿਰ ਇਲੈਕਸ਼ਨ ਕਿਉਂ ਨਹੀਂ ਲੜੀ? ਜੇ ਬੀਜੇਪੀ ਦਾ ਬੰਦਾ ਤਾਂ ਫਿਰ ਇਲੈਕਸ਼ਨ ਕਿਉਂ ਨਹੀਂ ਲੜੀ? ਕੁਰਸੀ ਉੱਤੇ ਕਿਉਂ ਨਹੀਂ ਬੈਠਾ? ਤੁਹਾਡੇ ਸਿਰਾਂ ਤੇ ਕਿਉਂ ਨਹੀਂ ਬੈਠਾ? ਦਿਓ ਸਬੂਤ, ਹੈਗਾ ਕੋਈ ਸਬੂਤ?
ਇਹ ਲੋਕ ਕਹਿੰਦੇ ਸੀ ਗੁਰਦਾਸ ਮਾਨ ਨੇ ਇਲੈਕਸ਼ਨ 'ਚ ਲੜਨਾ, ਤਾਂ ਕਰਕੇ ਇਹਨੇ ਹਿੰਦੀ ਨੂੰ ਮ- ਇਹ ਭੇਡਾਂ ਆ, ਹੁਣ ਕੀ ਕਹੀਏ।
ਹਾਂ, ਉਹ ਦੀਪ ਸਿੱਧੂ ਨੂੰ ਵੀ ਇਹੋ ਆਂਦੇ ਸੀ, ਉਹ ਦੀਪ ਸਿੱਧੂ ਨੂੰ ਤੁਸੀਂ ਇਹੋ ਆਂਦੇ ਸੀ ਵੀ ਦੀਪ ਸਿੱਧੂ ਤਾਂ ਕਰਨ ਡਿਆ ਜੀ, ਇਹਨੇ ਇਲੈਕਸ਼ਨ ਲੜਨੀ ਆ ਜੀ, ਬੀਜੇਪੀ ਵੱਲੋਂ ਆ ਜੀ। ਤੇ ਜਦੋਂ ਦੀਪ ਸਿੱਧੂ ਦਾ ਫਿਰ ਗੁਜ਼ਰ ਗਿਆ, ਫਿਰ ਪਤਾ ਲੱਗਾ ਤੇ ਫਿਰ ਸਾਰੇ ਅੱਖਾਂ 'ਚ ਦੇ ਕੇ ਕਿਥੋਂ ਰੋਂਦੇ ਰਹੇ।
ਮੁੜ ਕੇ ਦੂਜੇ ਬੰਨੇ ਹੋ ਗਏ ਲੋਕ।
ਉਹ ਤੇ ਗੱਲ ਆ, ਜਦੋਂ ਬੰਦਾ ਜੀਂਦਾ ਉਦੋਂ ਤੁਸੀਂ ਕਦਰ ਨਹੀਂ ਕਰਨੀ, ਜਦੋਂ ਬੰਦਾ ਮਰ ਜਾਂਦਾ ਮੁੜ ਕੇ ਤੁਸੀਂ ਰੋਂਦੇ ਅੱਖਾਂ 'ਚ ਕਿਥੋਂ ਦੇ ਕੇ।
ਜਿਹੜੇ ਦੀਪ ਸਿੱਧੂ ਦੇ ਸਪੋਰਟਰ ਆ ਜਿਹੜੇ ਜ਼ਿਆਦੇ, ਉਹ ਮੈਨੂੰ ਦੱਸੋ ਵੀ ਜੇ ਤੁਸੀਂ ਦੀਪ ਸਿੱਧੂ ਦੇ ਵਾਸਤੇ ਇੰਨਾ ਹੀ ਤਾਂ ਦਰਦ ਰੱਖਦੇ ਸੀ, ਜ- ਜਿਹੜੀ ਉਹਦੇ ਨਾਲ ਘਟਨਾ ਵਾਪਰੀ ਅੱਜ ਤੱਕ ਕੋਈ ਉਹਦਾ ਦੱਸਿਆ ਨਹੀਂ ਆ, ਕੋਈ ਉਹਦਾ ਕੀ ਉਹਨੂੰ ਕਹਿੰਦੇ ਹੁੰਦੇ ਪਤਾ ਨਹੀਂ ਲੱਗਾ ਵੀ ਮਤਲਬ ਇਹਨਾਂ ਨੇ ਕੋਈ ਐਕਸ਼ਨ ਨਹੀਂ ਲਿਆ, ਪਤਾ ਲੱਗੇ ਵੀ ਉਹਦੀ ਮੌਤ ਹੋਈ ਕਿਵੇਂ ਆ।
ਨਾ ਪਤਾ ਨਹੀਂ ਲੱਗਾ ਹੋਈ ਕਿਵੇਂ ਆ, ਬਣਾ ਪ੍ਰੂਫ ਸਾਹਮਣੇ ਆਵੇ ਵੀ।
ਕਾਰਵਾਈਆਂ ਕੋਈ ਇਹਨਾਂ ਨੇ ਕੁਛ ਨਹੀਂ, ਮਤਲਬ ਸਰਕਾਰੀ ਦਰਬਾਰੇ ਗਏ, ਕੁਛ ਨਹੀਂ ਹੋਇਆ। ਜਦੋਂ ਬਸ ਉਹਦਾ ਆ ਅੰਤ ਸਮਾਂ ਆਇਆ, ਜਦੋਂ ਮੜੀਆਂ 'ਚ ਇਕੱਠ ਕਰ ਲਿਆ ਤੇ ਕਹਿ ਤਾ ਮੈਂ ਦੀਪ ਸਿੰਘ ਤੇਰੀ ਸੋਚ ਤੇ ਪਹਿਰਾ ਦਊਂਗਾ ਠੋਕ ਕੇ ਤੇ ਨਾਲੇ ਅੰਮ੍ਰਿਤ ਵੀ ਛਕੂੰਗਾ। ਹੁਣ ਦੀਪ ਸਿੰਘ ਗਿਆ ਤੇ ਅਸੀਂ ਕਿੱਥੇ ਤੇ ਤੁਸੀਂ ਕਿੱਥੇ,
ਹਾਂ, ਅੰਮ੍ਰਿਤਪਾਲ ਸਿੰਘ ਖਾਲਸਾ ਵਹੀਰ ਵਾਲਾ, ਜੱਲੂਪੁਰ ਖੈੜਿਆਂ ਵਾਲਾ, ਉਹਦੇ ਮਗਰ ਕਿੰਨੀ ਦੁਨੀਆ ਫਿਰਦੀ ਸੀ। ਤੇ ਜਦੋਂ ਉਹਨਾਂ ਨੂੰ ਭੱਜ ਭਜੌੜ ਪਈ, ਜਿਹੜੇ ਕਮੈਂਟ ਕਰਦੇ ਚੱਕ ਦੇ ਫੱਟੇ ਚੱਕ ਦੇ ਫੱਟੇ ਦੇ ਤੇਰੇ ਦੀ, ਅਸੀਂ ਨਾਲ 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 ਸਾਰੇ ਫਿਰਦੇ, ਤੇ ਉਹ ਹੁਣ ਵੀਰ ਮੇਰੇ ਵੀਰ ਭਰਾ ਕਿੱਥੇ ਗਏ ਆ?
ਉਹ ਕਿੱਥੇ ਗਏ ਹੁਣ?
ਹੁਣ ਉਹ ਜਿਹੜੇ ਬੰਦੇ ਇਹ ਕਾਂਡ ਛਾਤੀਆਂ ਦੇ ਇਹ ਹਿੱਕਾ ਠੋਕ ਠੋਕ ਕੇ ਆਂਦੇ ਉਹਦੇ ਨਾਲ ਸਪੋਰਟਰ ਆ, ਤੇ ਜਦੋਂ ਪੁਲਿਸ ਦਾ ਅੰਮ੍ਰਿਤਪਾਲ ਨੂੰ ਘੇਰਾ ਪਿਆ ਤੇ ਮੁੜ ਕੇ ਸਾਰੇ ਜਾਣੇ ਆਪਣੀਆਂ ਆਈਡੀਆਂ ਤੋਂ ਵੀਡੀਓ ਤੇ ਫੋਟੋਆਂ ਵੀ ਡਿਲੀਟ ਕਰਕੇ ਜਿਹੜੀਆਂ ਅੰਮ੍ਰਿਤਪਾਲ ਦੇ ਨਾਲ ਲੱਥੀਆਂ ਸੀ, ਤੇ ਸਾਡੀਆਂ ਤੇ ਅਜੇ ਵੀ ਪੇਜ ਤੇ ਪਈਆਂ ਜਦੋਂ ਅਸੀਂ ਕੋਈ ਗੱਲਬਾਤ ਕੀਤੀ ਅਸੀਂ।
ਚਲੋ ਆਪਾਂ ਜ਼ਿਆਦੀ ਗੱਲ ਨਹੀਂ ਇਹ ਗਾ ਇਹ ਕਿਉਂਕਿ ਸਾਡਾ ਵਿਸ਼ਾ ਨਹੀਂ, ਅਸੀਂ ਅੱਜ ਗੁਰਦਾਸ ਮਾਨ ਤੇ ਗੱਲ ਕਰਨ ਡਏ ਆ।
ਹਾਂ, ਜੇ ਨਹੀਂ ਪਤਾ ਕੀ ਗੱਲ ਸਾਡਾ ਗੱਲ ਆਪਾਂ ਗੁਰਦਾਸ ਮਾਨ ਤੇ ਕਹਿੰਦੇ, ਪਰ ਲਿਆ ਕੇ ਟੋਪਿਕ ਆਪਾਂ ਗੱਲ ਤਾਂ ਕਰਦੇ ਵੀ ਜਿੱਦਾਂ ਹੁਣ ਆਪਾਂ ਇਹ ਇੱਕ ਬੰਦੇ ਨੂੰ ਇੱਕ ਬੰਦਾ ਮਾੜਾ ਕਹੀ ਜਾਵੇ ਕਹੀ ਜਾਵੇ ਕਹੀ ਜਾਂਦੇ।
ਆਹੋ
ਹੁਣ ਅਸੀਂ ਕੋਈ ਗੁਰਦਾਸ ਮਾਨ ਕੋਲ ਕਿਹੜੇ ਪੈਸੇ ਲਏ ਆ ਵੀ ਆਪਾਂ ਕੋਈ ਪੈਸੇ ਲਏ? ਅਸੀਂ ਤੇ ਗੱਲ ਸੱਚੀ ਗੱਲ ਵਿਹਾਰੀ ਕਰਨ ਡਏ ਆ।
ਬਿਹਾਰੀ ਕਰਨ ਡਏ ਆ।
ਤੂੰ ਕਰ ਲਾ ਗੱਲ।
ਸੋ ਬਾਕੀ ਪੰਜਾਬੀਓ, ਸਾਥ ਦਿਆ ਕਰੋ। ਜਿਆਦਾ ਲੰਮੀ ਵੀਡੀਓ ਅਸੀਂ ਨਹੀਂ ਬਣਾਉਣੀ, ਮੁੜ ਕੇ ਤੁਸੀਂ ਜਿਹੜਾ ਵੀਡੀਓ ਨੂੰ ਛੱਡ ਦਿੰਦੇ ਜੇ। ਬਹੁਤ ਤੁਸੀਂ ਗੰਦ ਵੀਡੀਓ ਨੂੰ ਦੇਖਣਾ ਪਸੰਦ ਕਰਦੇ, ਜਿਹੜੀਆਂ ਗੰਦੀਆਂ ਰੀਲਾਂ ਉਹ ਨੇ ਆਪਣੇ ਨਿਆਣਿਆਂ ਨੂੰ ਦਿਖਾਉਂਦੇ ਜੇ। ਆਹ ਵਾਲਾ ਸੱਚ ਸੁਣੋ ਤੇ ਸੁਣਾਓ ਸਾਰਿਆਂ ਨੂੰ, ਵੱਖ-ਵੱਖ ਗਰੁੱਪਾਂ 'ਚ ਸ਼ੇਅਰ ਕਰੋ।
ਸ਼ੇਅਰ ਜ਼ਰੂਰ ਕਰਨਾ ਆ।
ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ।